ਉਹ ਵਾਲਾ ਕਲਰ ਮਰਾ ਦਿੱਤਾ। Thank you ਵੀਰੇ ਤੇਰਾ। ਚਲੋ ਉਹ ਬਾਈ ਸਿਆਲ ਹੋ ਗਿਆ ਸ਼ੁਰੂ, ਬੰਦਾ ਲਿਆ ਗੇਟ ਮੂਹਰੇ ਜਾਂਦਾ ਫੜ, ਲੱਗਿਆ ਸੌਦਾ ਵੱਜਣ ਹੁਣ। ਦੇਖੋ ਬਾਈ ਇੱਧਰ ਮਿਲੋ ਬਾਈ, ਪਹਿਲਾਂ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਧਰ ਮਿਲੋ ਜੀ।
ਮੇਰਾ ਅੱਲਾ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ ਜਸ਼ਨ ਦੇ ਨਾ ਆਹ ਸੂਟ ਵਰਗੇ ਰਜਾਈਆਂ ਦੇ ਛਾੜ ਲੈਣੇ ਆ ਬਾਈ, ਮੋਟਾ ਦੇਖੋ ਲੈ ਹੈ ਆ ਕਢਾ ਵੀ ਲੈ ਹਰਜੀਤ ਨੇ ਕੁਛ ਬਾਈ। ਇੱਧਰ ਚਾਦਰਾਂ, ਇੱਧਰ ਸਤਿ ਸ੍ਰੀ ਅਕਾਲ ਬੁਲਾ ਬਈ। ਹੋਰ ਠੀਕ ਆ? ਮੈਨੂੰ ਪਹਿਲਾਂ ਐਂ ਦੱਸ ਵੀ ਚਾਹ ਪੀਊਂਗਾ? ਹਰਜੀਤ ਸਾਰੇ ਕੰਮ ਛੱਡ ਦੇ, ਚਾਹ ਬਣਾ ਦੇ ਇੱਕ, ਠੀਕ ਆ?
ਹਾਂਜੀ ਹਾਂਜੀ, ਠੰਡ ਹੈ ਜੀ, ਚਾਹ ਚਾਹੀਦੀ ਹੈ।
ਨਾਲ ਘਰ ਦੀਆਂ ਪਿੰਨੀਆਂ ਆਵੇ, ਠੀਕ ਆ?
ਠੀਕ ਹੈ ਜੀ, ਠੀਕ ਹੈ।
ਜਿਹੜਾ ਬਾਈ ਮੁੜ ਕੇ ਆ ਕੇ ਆਪ ਕਹੇ ਵੀ ਕੋਈ ਸੌਦਾ ਲੈ ਲਓ।
ਠੀਕ ਹੈ ਜੀ।
ਜਾ ਹਿੰਮਤ ਨਾਲ ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਇੱਕ ਬੰਦਾ ਹੋਰ ਆ ਗਿਆ। ਹਾਂ ਜਸ਼ਨ ਵੀ ਕਾਪੀ ਦੇ, ਕੁਰਸੀ ਦੇ। ਸਤਿ ਸ਼੍ਰੀ ਅਕਾਲ ਬੁਲਾਇਆ ਬਾਈ ਇੱਧਰ ਦੇ ਕੁਰਸੀ ਛੇਤੀ
ਨਾ ਹਮ ਲੈ ਲੈ।
ਬਾ ਦੇ। ਹੁਣ ਸੌਦਾ ਲੱਗਿਆ ਵੱਜਣ। ਵੀਰ ਇੱਧਰ ਨੂੰ ਆ ਜਾ, ਕੁਰਸੀ ਲੈ ਲੈ ਵੀਰ, ਆ ਜਾ ਕੁਰਸੀ 'ਤੇ ਬਹਿ ਜਾ। ਲੈ ਵੀ ਚਾਹ ਆ ਚੁੱਕੀ ਆ, ਪਹਿਲਾਂ ਪੇਟ ਪੂਜਾ ਬਾਕੀ ਕੰਮ ਦੂਜਾ ਹੈ, ਠੀਕ ਨੀ? ਆ ਲੈ ਫੜ। ਨਾ ਨਾ ਚਾਹ ਦਾ ਕੱਪ ਲੈ ਲੈ। ਹੂੰ। ਧੰਨਵਾਦ ਸਰਦਾਰਨੀ ਤੇਰਾ ਜਿਹੜਾ ਤੂੰ ਇੰਨੀ ਇੰਨੀ ਖੇਚਲਾ ਕਰਕੇ ਸਾਨੂੰ ਹੈਂ।
ਕੋਈ ਨਹੀਂ, ਠੰਡ ਤਾਂ ਚਾਹੀਦੀ ਹੈ ਜੀ, ਠੰਡ ਤਾਂ ਚਾਹੀਦੀ ਵੀਰ, ਪਤਾ ਨਹੀਂ ਕਿੱਦਾਂ ਨਿਕਲਿਆ ਹੋਣਾ।
ਇਹ ਤਾਂ ਹੈ ਮੰਨਣਯੋਗ ਬਾਈ ਗੱਲ, ਸਹੀ ਗੱਲ ਆ। ਚਾਹ ਵੀ ਸੋਹਣੀ ਰੱਬ ਦੀ ਸੁੱਖ ਨਾਲ ਖੁੱਲ੍ਹੀ ਲਿਆਈ ਹੈ ਇਹ। ਨਹੀਂ ਗੱਲ ਤਾਂ ਠੀਕ ਆ ਨਾ, ਚਾਹ ਪੀਣ ਨਾਲ ਹੁੰਦਾ ਤਾਂ ਕੁਛ ਨਹੀਂ, ਬੰਦੇ ਦਾ ਪਿਆਰ ਬਣਿਆ ਰਹਿੰਦਾ ਹੈ ਨਾ, ਭਾਈਚਾਰਕ ਜਿਹੜੀ ਸਾਂਝ ਆ ਇਹਨੂੰ ਕਹਿੰਦੇ ਆ।
ਹਾਂਜੀ, ਬਸ ਹੁਣ ਜਦੋਂ ਵੀ ਵੀਰ ਦਾ ਗੇੜਾ ਲੱਗਿਆ ਕਹਿ ਦੇਣਾ ਵੀ ਸਮਾਨ ਚਾਹੇ ਨਾ ਵੇਚੀ, ਚਾਹ ਪੀ ਕੇ ਜਾਣੀ ਠੰਡ ਠੰਡ।
ਹੈਂ ਆ ਤੇਰੇ ਠੀਕ ਆ ਬਾਈ, ਚਾਹ ਪੀ ਜੇ ਕਰ।
ਜਦ ਮਨ ਕਰਿਆ ਉਦੋਂ ਹੀ ਆ।
ਦਰਵਾਜ਼ੇ ਸਾਡੇ ਖੁੱਲ੍ਹੇ ਆ ਬਾਈ, ਇਹਦੇ ਖਾਤਰ ਨਹੀਂ ਸਾਰਿਆਂ ਖਾਤਰ। ਜਸ਼ਨ ਤਾਂ ਨਹੀਂ ਪੀਣੀ,
ਨਹੀਂ।
ਚਲੋ ਬਾਕੀ ਚਾਹ ਪੀ ਲਏ ਬਾਈ, ਫਿਰ ਮਾਰਦੇ ਆ ਸੌਦਾ। ਚਲੋ ਸੌਦਾ ਪਤਾ ਨਹੀਂ ਕਿਸਮਤ ਚ ਹੈ ਪਤਾ ਨਹੀਂ ਨਹੀਂ। ਹੈਂ ਹੈਂ ਜਸ਼ਨ
ਦੇਖਣ ਦਾ ਕੋਈ ਮੁੱਲ ਨਹੀਂ ਜੀ, ਦੇਖਣ ਦਾ ਕੋਈ ਮੁੱਲ ਨਹੀਂ।
ਹੈਂ? ਹਾਂ ਸਹੀ ਗੱਲ ਆ। ਲੈ ਲਾ ਵੀਰ, ਫੋਨ 'ਚ ਨਾ ਵੜ ਹੁਣ, ਖਾਣ ਪੀਣ ਵਕਤ ਫੋਨ ਨਾ ਦੇਖ। ਆ ਲੱਡੂ ਲੈ ਲੈ, ਘਰ ਦਾ ਵੱਟਿਆ ਵਾ ਲੱਡੂ ਹੈ ਇਹ। ਹੈਂ ਠੀਕ ਨੀ? ਆ ਲਓ ਬਾਈ, ਮੌਸਮ ਵੀ ਵਧੀਆ। ਹਰਜੀਤ ਦੇਖ ਤਾਂ ਲੈ ਤੈਨੂੰ ਕਿਹੜਾ ਸਾੜ ਪਸੰਦ ਆ।
ਹਾਂਜੀ, ਬਸ ਕੱਢ ਲਏ ਜੀ ਇੱਧਰ, ਕੱਢ ਲਏ ਜੀ।
ਹੈਂ ਆ ਕਹਿ ਦਿੱਤਾ ਤਾਂ ਆਹ ਡਨ ਕਰਤੇ ਚੱਕੀ, ਮੈਨੂੰ ਲੱਗਦੀ ਆ ਬਾਈ ਜਸ਼ਨ ਦੇ ਸੂਟ ਨਾਲ ਦੀ ਆ।
ਹਾਂਜੀ ਹਾਂਜੀ ਹਾਂਜੀ, ਚੱਲਦੇ ਹਾਂਜੀ।
ਹੈਂ ਹੈਂ ਆ ਦੇਖ ਲਾਈ ਜਸ਼ਨ, ਓ ਵਾਓ, ਜਸ਼ਨ ਦੇ ਸੂਟ ਨਾਲ ਦੀ ਹੈ। ਲੈ ਬਈ, ਸਿਆਲ ਸਿਆਲ ਨਜ਼ਾਰਾ। ਕੱਢ ਤਾਂ ਲੈ ਪਹਿਲਾਂ, ਬਣਾ ਤਾਂ ਲੈ ਮੁੱਲ।
ਆਪਾਂ ਚਾਹ ਪੀਣ ਤੋਂ ਮੁੱਲ ਬਣਾ ਲੈਣਾ ਜੀ।
ਹੈਂ?
ਚਾਹ ਪੀਣ ਦੋ ਵੀਰ ਨੂੰ।
ਅੱਛਾ, ਮੁੱਲ ਬਣਾ ਲੈਣਾ ਤਾਂ ਹੈ।
ਮੈਂ ਪਾਪਾ ਜੀ ਮੰਮਾ ਨੂੰ ਆਏ ਕਹਿੰਦੀ ਸੀ ਵੀ ਤਿੰਨੇ ਇੱਕ ਤਰ੍ਹਾਂ ਦੀਆਂ ਲੈ ਲਓ, ਵੀ ਇੱਕ ਸਾਡੇ ਕਮਰੇ ਮਾ, ਇੱਕ ਤੁਹਾਡੇ ਮਾ, ਇੱਕ ਬਾਬਾ ਜੀ ਦੇ ਮਾ।
ਆ ਤੁਹਾਡੇ ਰਜਾਈਆਂ ਪਿੱਛੇ ਲੜਾਈ ਹੋਈ ਜਾਣੀ ਵੀ ਇੱਕੋ ਰੰਗ ਦੀ ਕਿਹਦੀ ਕਿੱਧਰ ਹੈ।
ਠੀਕ ਹੈ।
ਹੈਂ?
ਪਰ ਪੰਮੂ ਨੂੰ ਕੋਈ ਹੋਰ ਕਲਰ ਪਸੰਦ ਆਉਣਾ, ਜਸ਼ਨ ਨੂੰ ਕੋਈ ਹੋਰ ਆਉਣਾ ਜੀ, ਫਿਰ ਔਖਾ ਹੈ ਥੋੜ੍ਹਾ ਜਿਹਾ।
ਬਾਬਾ ਜੀ ਦੀ ਰਜਾਈ ਨੂੰ ਤਾਂ ਛਾੜ ਚੜਿਆ ਵਾ ਹਨਾ ਜਸ਼ਨ?
ਹਾਂਜੀ।
ਹਾਂਜੀ।
ਚੱਕੀ ਜਸ਼ਨ, ਦੇਖੀ ਹੈਂ। ਲੋ ਬਈ, ਬਾਬੇ ਦੀ ਰਜਾਈ ਨੂੰ ਛਾੜ ਚੜਿਆ ਵਾ। ਫਿਰ ਵੀ ਆ ਵੈਸੇ ਸਾੜ ਸਾਰਿਆਂ ਦੀ ਰਜਾਈਆਂ ਨੂੰ ਚੜੇ ਵੇ ਆ।
ਚੜਿਆ ਹੋਇਆ ਹੀ ਕਹਿੰਦਾ ਹੁਣ। ਹਾਂ, ਚਾਹ ਪੀ ਕੱਢੀ। ਹਾਂਜੀ, ਪਹਿਲਾਂ ਕੰਬਲ ਮੋਟੇ ਤੇ ਜੀ, ਰਜਾਈ ਦੀ ਲੋੜ ਨਹੀਂ ਪਈ ਹੈਗੀ, ਤੇ ਹੁਣ ਪੰਜ ਸੱਤ ਦਿਨ ਤੇ ਠੰਡ ਵਧੀਆ।
ਅਮਨ ਹੂੰ ਉਧਰ ਜਸ਼ਨ, ਹਾਂ ਦਿਖਾਈ ਤਾਂ।
ਚੜਿਆ ਹੋਇਆ।
ਲੈ ਬਈ, ਜਸ਼ਨ ਦਿਖਾਊਗੀ ਮੇਰੇ ਹੱਥ 'ਚ ਚਾਹ, ਤੇਰੀ ਚਾਹ।
ਮੈਂ ਠੰਡੀ ਨਹੀਂ ਕਰ।
ਲੋ ਬਾਈ ਇੱਧਰ
ਬਾਬਾ ਜੀ ਦੇ ਉਹ ਕੰਬਲ ਵੀ ਲਿਆ।
ਉਹ ਕੰਬਲ ਵੀ ਬਾਈ ਬਹੁਤ ਮੋਟਾ ਹੈ। ਮੈਨੂੰ ਲੱਗਦੀ ਹੁਣ ਤੂੰ ਇੱਥੇ ਤੇ ਨਿਕਲੀ ਹਲੇ ਹਨਾ?
ਹਾਂਜੀ।
ਹੈਂ ਬਾਈ, ਜਦੋਂ ਨਾ ਕਹਿੰਦੇ ਵੀ ਸਾਰੇ ਇਹਨਾਂ ਨੂੰ ਲੱਗ ਜਵੇ ਸਵੇਰੇ ਖਿਜਣ ਆ ਮੰਜਾ ਸੀ, ਫਿਰ ਬਾਈ ਉਰੇ ਆਹ ਭਾਰਤ ਸਰਕਾਰ ਦਾ ਕਮਰਾ ਹੈ, ਬਾਬੇ ਕੋਲੇ ਆਉਂਦੇ ਆ ਇਹ।
ਹਾਂਜੀ।
ਉਹ ਫਿਰ ਕੁਛ ਕਹਿਣ ਨਹੀਂ ਦਿੰਦਾ ਹੈਗਾ ਹਨਾ।
ਹਾਂਜੀ।
ਆਹ ਬਾਈ ਆਹ ਸੰਭ ਛਾੜ ਤੇ ਬਾਈ ਪੁਰਾਣੇ, ਹੁਣ ਦੂਏ ਆਹ ਆ ਗਏ। ਸੋ ਇਸ ਕਰਕੇ ਮੇਰਾ ਮਨ ਕਰਿਆ ਮੈਂ ਤਾਂ ਹੀ ਬਾਈ ਘੇਰ ਲਿਆ ਵੀ ਉਹ ਲੰਦੇ ਆ ਹਨਾ, ਠੀਕ ਨੀ? ਉਹ ਤਾਂ ਦੂਏ ਸਾਈਡ ਹੋ ਗਏ ਕੰਬਲ ਨਾਲ ਦੇ।
ਹਾਂਜੀ।
ਹਾਂ,
ਗਾਹਾਂ ਤੇ ਗਾਹਾਂ ਵਧੀਆ ਆਈ ਜਾਂਦਾ ਜੀ ਸਮਾਨ।
ਹੂੰ ਠੀਕ ਹੈ। ਤੂੰ ਵੀ ਚਾਹ ਤੂੰ ਵੀ ਚਾਹ ਵਧੀਆ ਬਣਾਉਣ ਲੱਗ ਗਈ।
ਵਰਾਇਟੀਆਂ ਬਹੁਤ ਆ ਜੀ ਅੱਜ ਕੱਲ੍ਹ ਤਾਂ, ਜਿੱਦਾਂ ਸੂਟਾਂ ਦੀ ਇੱਕ ਤੇ ਇੱਕ ਆ ਜੀ, ਪੈਸੇ ਦੇ ਹਿਸਾਬ ਨਾਲ।
ਪਾਪਾ ਜੀ, ਇਹ ਸ਼ਾਇਦ ਰਜਾਈ ਨਹੀਂ ਹੈਗੀ, ਇਹ ਚਾਦਰ ਹੈ।
ਸੂਟਾਂ ਦਾ ਨਾਂ ਨਾ ਲੈ ਬੀਬਾ। ਆ ਕਿਹੜੀ?
ਆਹ।
ਉਹ ਛਾੜ ਆ ਪੁੱਤ, ਛਾੜ। ਲੈ ਜਸ਼ਨ ਨੇ ਤਾਂ ਲੋਕੇ ਪੈ ਜੇ ਕਰਨਾ ਹੈ ਨਾ ਆਰਾਮ ਨਾਲ। ਹੈਂ, ਠੀਕ ਨੀ? ਹੈਂ,
ਹਾਂਜੀ।
ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ। ਹੁਣ ਚਾਹ ਪੀ ਹੋ ਗਈ, ਬਾਬੇ ਦਾ ਨਾਮ ਲੈ ਬਣਾ ਰੇਟ।
ਦੇਖ ਲਓ ਜਿਹੜੀ ਪਸੰਦ ਹੋ ਚਾਦਰ।
ਹੂੰ
ਚਾਦਰ ਜਿਹੜੀ ਮਰਜ਼ੀ ਹੋ ਪਸੰਦ ਕਰ ਲਓ।
ਪਹਿਲਾਂ ਤੂੰ ਸਾੜਾਂ ਦਾ ਦੱਸ, ਚਾਦਰਾਂ ਵੀ ਲੈਣੀਆਂ ਆ। ਚੱਕ ਪੁੱਤ ਜਸ਼ਨ, ਰੱਖਿਆ ਮੜੀ ਜੀ।
ਹਾਂਜੀ।
ਲੋ ਰੱਖਿਆ ਪੁੱਤ, ਨਾਲ ਫਿਰ ਆ ਕੇ ਉਹ ਟਰੇ ਸਾਰਾ ਸਮਾਨ ਚੱਕ ਲਿਆ ਜੀ।
ਦੱਸ ਹੁਣ ਜਿਹੜੇ ਕੱਢੇ ਪਏ ਇਹਨਾਂ ਦਾ ਕਿਆ ਕਿਆ ਰੇਟ ਲਾਉਂਗਾ?
भाई ले लेना आप, ये दो छाड़ों के आप दे देना यार, बारह तेरह सौ दे देना।
ਅੱਛਾ,
तेरह सौ।
ਦੋਨਾਂ ਸਾਈਡਾਂ ਦਾ।
हाँ, चादर जो मर्जी हो लेना।
ਦੋ ਚਾਦਰਾਂ ਲੈਣੀਆਂ, ਦੋ ਚਾਦਰਾਂ ਲੈ ਲਈ ਕਿ ਇੱਕ?
ਦੋ ਦੇ ਦਾਂਗੇ।
ਦੋ ਦੋ ਚਾਦਰਾਂ ਦਾ ਦੱਸ ਦੇ।
ਹਾਂਜੀ।
चादरा ले लो भाई, सात सौ दे देना।
ਸੱਤ ਸੌ ਹੈ। ਚਲ ਹੁਣ ਮੇਰੀ ਗੱਲ ਸੁਣ, ਤੇਰਾਂ ਸੱਤ ਹੈ।
हम्म।
ਦੇਖ ਹੁਣ ਤੈਨੂੰ ਮੈਂ ਇੱਕੋ ਗੱਲ ਕਹਿਣੀ ਹੈ,
हम्म।
ਸਮਾਨ ਤੇਰਾ, ਮਰਜ਼ੀ ਤੇਰੀ। ਦੋਨੇ ਸਾੜਾਂ ਦਾ ਦੇ ਦੇਣਾ ਤੈਨੂੰ ਗਿਆਰਾਂ ਸੌ ਰੁਪਈਆ, ਦੋਨੇ ਚਾਦਰਾਂ ਦਾ ਦੇ ਦੇਣਾ ਤੈਨੂੰ ਪੰਜ ਸੌ ਰੁਪਈਆ।
हाँ जी, हाँ जी।
ਜੇ ਤਾਂ ਮਨਜ਼ੂਰ ਹੈ ਤਾਂ ਹਾਂ ਕਰਦੇ, ਤਾਂ ਕੋਈ ਚੱਕਰ ਨਹੀਂ ਹੈਗਾ।
हाँ जी, हाँ हाँ जी, हाँ जी। ले लो,
ਸੋਚ ਲੈ। ਹਾਂ
ले लो भाई, जो मर्जी हो देख लेना, दे देना।
ਦੇਖ ਲਓ, ਨਹੀਂ ਤੇ ਨਹੀਂ ਘਟਾਉਣਾ ਇੱਕ ਰੁਪਈਆ ਵੀ।
ले लो सात सौ दे, पाँच सौ दे देना।
ਪੰਜ ਸੱਤ ਗਿਆਰਾਂ ਤੇ ਪੰਜ ਸਤਾਰਾਂ ਸੋਲਾਂ ਹੈਂ,
ਸੋਲਾਂ।
मेरा पाँच।
ਸੋਲਾਂ ਸੌ ਰੁਪਈਆ। ਹਾਂ ਵੀ ਸਰਦਾਰਨੀ,
ਠੀਕ ਆ ਜੀ।
ਠੀਕ ਆ, ਚੱਕ ਲਿਆ ਫਿਰ ਸੋਲਾਂ ਸੌ ਰੁਪਈਆ ਅੰਦਰ ਤੇ। ਲਓ ਬਾਈ, ਡੀਲ ਡਨ ਹੋ ਗਈ।
हाँ जी।
ਬਹੁਤਾ ਟਾਈਮ ਨਹੀਂ ਲਾਇਆ, ਨਾ ਇੰਨੇ ਵਿਚਾਰਿਆਂ ਨੇ ਜ਼ਿਆਦਾ ਮੰਗੇ, ਨਾ ਮੈਂ ਹੀ ਘਟਾਏ ਆ। ਪਤਾ ਨਹੀਂ ਮੈਨੂੰ ਸੌਦਾ ਨਹੀਂ ਕਰਨਾ ਆਉਂਦਾ, ਬਾਕੀ ਤੁਸੀਂ ਕਮੈਂਟ 'ਚ ਦੱਸ ਦਿਓ। ਹੱਕ ਆਪਾਂ ਰੱਖ ਜੇ ਵੀਰੇ ਉਹ ਹੈ ਤੈਨੂੰ ਘਾਟਾ ਨਾ ਪਵੇ, ਦੇਖ ਲੈ ਹੋਰ ਪਾ ਲੈ ਚਾਹੇ। ਠੀਕ ਆ, ਇਹੀ ਜਿਹੀ ਕੋਈ ਗੱਲ ਨਹੀਂ ਵੀਰੇ, ਤੂੰ ਬਹੁਤ ਮਿਹਨਤ ਕਰਦਾ ਫਿਰਦਾ। ਉਹ ਤੇਰੇ ਦੇਖੀ ਬੱਲੇ, ਬਹੁਤ ਪੈਸੇ ਤੇਰੇ ਕੋਲ ਤਾਂ। ਕਿੰਨੇ ਆ ਇਹ ਗਿਣੀ ਤਾਂ ਮਾੜਾ ਜਿਹਾ ਦੇਖੀ ਗਿਣਤੀ ਗਿਣ। ਜੇ ਤੈਨੂੰ ਮੈਂ ਨਾ ਸੌ ਸੌ ਦੇ ਨੋਟ ਦਸ ਹਜ਼ਾਰ ਦੇ ਦੇਵਾਂ ਤਾਂ ਸਾਰੀ ਦਿਹਾੜੀ ਲਾ ਦੇਣੀ ਗਿਣਨ ਨੂੰ, ਮੈਂ ਤੈਨੂੰ ਗਾਰੰਟੀ ਨਾਲ ਗਿਆ ਹੈਂ।
ਅੱਛਾ। ਨਾ ਨਹੀਂ, ਗਿਣਤਾ ਮੈਂ ਦਿੰਦੀ, ਗਿਣਤਾ ਮੈਂ ਦਿੰਦੀ।
ਕਿੰਨੇ ਗਿਣੀ ਗਿਣੀ ਮਾੜੀ ਜਿਹੀ ਗਿਣੀ।
ਮੇਰੇ ਕੋਲ ਹੈ ਨਹੀਂ ਜੀ ਅੰਦਰ ਖੁੱਲੇ, ਬਾਕੀ ਥੋਤੇ ਲੈਣੇ ਆ ਜੀ।
ਅੱਛਾ, ਮੇਰਾ ਪਰਸ ਚੱਕ ਲਿਆ। ਇਹ ਹੋ ਗਿਆ ਤੇਰਾ ਜਸ਼ਨ, ਫੜੀ ਚੱਲ ਜਸ਼ਨ ਤੇ ਗਿਣਾਉਂਦੇ ਆ। ਗਿਣਤੀ ਪੁੱਠੀ ਸ਼ੁਰੂ ਕਰੀ ਆ,
ਸਾਢੇ ਤੇਰਾਂ ਸੌ।
ਗਿਣ ਦੁਬਾਰਾ।
ਦੇਖੋ, ਪੰਜ ਪੰਜ ਸੌ ਪੰਜ ਸੌ ਹਜ਼ਾਰ, ਹਜ਼ਾਰ 'ਚ ਤਿੰਨ ਸੌ ਜੋੜੇ ਤੇਰਾਂ ਸੌ, ਤੇਰਾਂ ਸੌ 'ਚ ਪੰਜਾਹ ਜੋੜੇ ਸਾਢੇ ਤੇਰਾਂ।
ਹੂੰ ਇਹ ਆ ਲੈ ਫੜ, ਆ ਪਾ ਦੇ,
ਉਹ ਪੰਦਰਾਂ ਹੋ ਗਿਆ, ਉਹ ਪੰਦਰਾਂ ਹੋ।
ਆ ਫੜ, ਫੜਾ ਜਸ਼ਨ ਬਈ ਪੈਸੇ ਲੈ ਫੜ ਵੀਰ ਗਿਣ। ਇਹ ਠੀਕ ਆ।
हाँ जी हाँ जी।
ਹੁਣ ਐਂ ਦੱਸ ਵੀ ਇਹ ਤਾਂ ਹੋ ਗਿਆ ਤੇਰਾ, ਰੋਟੀ ਖਾਣੀ ਆ?
नहीं नहीं बस बस यार।
ਖਾਣੀ ਨਹੀਂ? ਚੱਲ ਠੀਕ ਆ। ਚੱਕੋ ਬਈ ਉਹ ਚਾਦਰ ਦਾ ਦੇਖੋ ਵੀ ਕਿਹੜੀ ਲੈਣੀ ਆ ਹੁਣ। ਦੋ ਚਾਦਰਾਂ ਤਾਂ ਤੁਸੀਂ ਕਢਾ ਲਈਆਂ ਤੇ ਇੱਕ ਹੋਰ ਰੰਗ ਕਿਹੜਾ ਹੈਂ?
ਚਲ ਥੋੜਾ ਜਿਹਾ ਬੱਚਿਆਂ ਵਾਂਗੂ ਗੂੜਾ ਜਿਹਾ ਕਲਰ ਚੱਲਣਾ, ਗੂੜਾ ਜਿਹਾ ਕਲਰ,
ਅੱਛਾ, ਗੂੜਾ ਜਿਹਾ ਰੰਗ ਦੇ ਭਾਈ, ਨਿਆਣਿਆਂ ਨੇ ਪੈਣਾ ਜਿਹੜੇ ਚਾਦਰ ਪਰ,
ਡਾਰਕ ਜਿਹਾ।
देखो ये एक
ਡਾਰਕ ਗੂੜਾ ਜਿਹਾ। ਦੇਖ ਲੈ ਰੰਗ,
ਜਿਹੜੀ ਮਰਜ਼ੀ।
ਦੇਖ ਲਓ ਹੁਣ। ਇਹ ਵੀ ਚੁਆਇਸ ਆ ਵੀ ਕੋਈ ਨਿਆਣਿਆਂ ਦੇ ਕਮਰੇ ਦੇ ਵਿੱਚ ਗੂੜਾ ਰੰਗ ਰੱਖਣਾ
ਹਾਂਜੀ, ਨਿਆਣੇ ਫਿਰ ਡੋਲੇ ਸੰਭਰੇ ਕਰੀ ਜਾਂਦੇ, ਤੁਹਾਨੂੰ ਪਤਾ।
ਹੈਂ।
ਨਿਆਣੇ ਡੋਲੇ ਸੰਭਰੇ ਕਰ ਦਿੰਦੇ ਜੀ, ਆਪਾਂ ਤਾਂ ਧਿਆਨ ਰੱਖਦੇ।
ਜੀ।
ਆ ਠੀਕ ਆ ਬਸ ਆਹ ਹਰਜੀਤ, ਇੱਕ ਤਾਂ ਮੈਂ ਕਹਿੰਦਾ ਪੰਮੂ ਉਹਨਾਂ ਦੇ ਕਮਰੇ 'ਚ ਠੀਕ ਆ ਗੂੜੀ ਜੀ, ਠੀਕ ਨੀ?
ਬਸ ਹਾਂਜੀ।
ਚੱਕ ਦੇ ਫੱਟੇ। ਚੱਲ ਹੋ ਗਿਆ ਓਕੇ। ਸਰਾਣੇ ਉਹਦੇ ਦੇਖ ਲੈ,
हाँ जी हाँ जी, ਪੁਰਾਣੇ ਨਾਲ।
ਦੂਈ ਦੇ ਦੇ। ਚੱਲ ਓਕੇ ਬਾਈ, ਧੰਨਵਾਦ, ਡੀਲ ਡਨ। ਚੱਕੋ ਕੱਪੜੇ ਹੁਣ ਆਪਣੇ, ਲੱਗ ਜਾਓ ਚੜਾਉਣ ਸਾੜ।
ਹਾਂਜੀ।
ये लो भाई।
ਹੂੰ ਠੀਕ ਨੀ? ਚਲੋ thank you ਬਾਈ ਤੇਰਾ, ਧੰਨਵਾਦ ਵੀਰੇ, ਟੱਕਰਿਆ ਤੂੰ ਤਾਂ ਕੋਈ ਸੌਦਾ ਲੈ ਹੋ ਗਿਆ, ਠੀਕ ਨੀ?
हाँ जी।
ਦੇਖ ਲੈ ਪ੍ਰਸ਼ਾਦਾ ਛਕਣਾ ਤਾਂ ਦੇਖ ਲੈ। ਲੈ ਬਈ ਜਸ਼ਨ ਖੁਸ਼ ਹੋ ਗਈ ਅੱਜ ਹੈਂ। ਚਲੋ ਕੋਈ ਨਹੀਂ, ਖੁਸ਼ ਰਹਿਣਾ ਚਾਹੀਦਾ। ਠੰਡ ਕਰਕੇ ਬਾਈ ਟਰੈਕਟਰ ਨੂੰ ਵੀ ਕੱਪੜਾ ਦੇਣਾ ਪੈ ਗਿਆ ਆਪਾਂ ਨੂੰ ਹੈਂ।
ये वाली चादर चाहिए तो देख लो, ये रेड कलर की है, ये वाली।
ਆਹ ਦੇਖ ਲੈ ਭਾਈ, ਬਾਈ ਕਹਿੰਦਾ ਜੇ ਰੈੱਡ ਕਲਰ ਵਾਲੀ ਲੈਣੀ ਹੈ,
ये अगर लेनी हो तो ये देखो।
ਆਹ ਦੇਖ ਲਓ ਜੇ ਦੇਖਣੀ ਹੈ ਕਹਿੰਦਾ।
ਆ ਵੀ ਸੋਹਣਾ ਉੱਠਦਾ ਨਹੀਂ ਤਾਂ।
ਚੱਲ ਦੇ ਦੇ, ਆਹ ਦੇ ਦੇ ਯਾਰ ਬਾਈ। ਸਪੈਸ਼ਲੀ ਉਹ ਚਾਦਰਾਂ ਤਾਂ ਸਾਡੀਆਂ, ਉਹਨਾਂ ਨਾਲ ਤਾਂ ਇੱਕ ਮਹਿੰਗੀ ਚਾਦਰ ਹੈ ਜਿਹੜੀ ਉਹ ਜਾਣ ਲੱਗੀ ਤੇ ਪਸੰਦ ਆ ਗਈ, ਉਹ ਵੀ ਸਾਈਕਲ ਪਰ ਹੈ।
ਹਾਂਜੀ।
ਉਹ ਚਾਦਰ ਲੱਤੀ ਬਾਈ, ਠੀਕ ਨੀ? ਆ ਲੈ ਕਿੰਨੇ ਕਿੰਨੇ ਵਧੀਆ ਬਾਈ ਕਲਰ ਆ। ਚੱਲ thank you ਤੇਰਾ ਹਰਜੀਤ, ਪੈਸੇ ਹਾਂ ਪੈਸੇ ਲਵਾਤੇ ਮੇਰੇ ਤਾਂ thank you ਕਰਦਾ ਤੇਰਾ ਮੈਂ।
Thank you ਤਾਂ ਕੋਈ ਗੱਲ ਨਹੀਂ।
ਹਾਂ ਠੀਕ ਨੀ?
ਬਾਬਾ ਜੀ ਹੋਰ ਬਰਕਤਾਂ ਪਾਵੇ ਤੁਹਾਡੀ ਕਮਾਈ 'ਚ।
ਐ ਤੇਰੇ ਆ ਲੈ ਬਈ ਆਹ ਚਾਦਰ ਲੱਤੀ ਆ।
देखो ये चादर, ये चादर है बढ़िया,
ਲੈ ਖੋਲ ਦੇ ਫਿਰ ਬਾ, ਖੋਲ ਦੇ ਕਰ ਦੇ
ठीक है, बोर नहीं आएगा, कुछ भी नहीं, नहीं गट्ठी होएगी।
ਬਸ। ਹੁਣ ਜਸ਼ਨ ਔਰ ਪੰਮੂ ਤਾਂ ਬਾਬੇ ਕੋਲੇ ਰਹੋਗੇ।
ये चादर बहुत बढ़िया चादर है, देखो ये।
ਲੈ ਭਾਈ
ਉਹਨਾਂ ਗੱਦੇ ਥੋੜ੍ਹੇ ਜਿਹੇ ਵੱਡੇ ਆ ਨਾ, ਇੱਕ ਪ੍ਰੋਬਲਮ।
हाँ ये कितनी बढ़िया किंग साइज दे है, देखो चादर।
ਹਾਂ ਇਹ ਬੜੀ ਚਾਦਰ ਆ। ਚੱਲ ਠੀਕ ਆ, ਓਕੇ ਆ ਬਾਈ, thank you. ਚੱਕ ਦੇ ਫੱਟੇ। ਇਹ ਕਲਰ ਹੈ ਥੋੜ੍ਹਾ ਜਿਹਾ, ਜੇ ਹੋਰ ਵੀ ਕਲਰ ਹੁੰਦਾ ਉਹ ਵੀ ਲੈ ਲੈਣਾ ਤਾਂ।
और है
ਕਲਰ ਦਿਖਾਈ ਤਾਂ
पुट्ठा करो, दिखा।
ਕਰ ਕਰ ਲੈ ਬਈ ਚੱਕ ਦਿਖਾਈ ਕਲਰ ਕਿਹੜਾ ਹੋਰ ਕਿਹੜਾ, ਅਸੀਂ ਬਸ ਕਲਰ ਹੀ ਦੇਖਣਾ, ਨਹੀਂ ਫਿਰ ਇਹ ਲੈ ਲੈਣਾ।
ਲੈ ਹੁਣ ਪਾਪਾ ਗਿਆ ਵਾ ਭੈਣ ਕੋਲ ਨੂੰ ਉੱਧਰ ਬਾਈ ਘੁੰਮਣ ਆਉਂਦੇ ਨੂੰ ਉਹਦਾ ਕਮਰਾ।
ਹਾਂਜੀ।
ਜਸ਼ਨ, ਆਪਣੀਆਂ ਵੀ ਰਜਾਈਆਂ ਚੱਕ ਲਓ, ਕਰ ਦੋ ਅੱਜ।
ਕਮਰਾ ਰੈਡੀ ਪਾਪਾ ਜੀ। ਹਾਂਜੀ, ਨਹੀਂ, ਫ੍ਰੀ ਟਾਈਮ 'ਚ ਕਰੂੰਗੇ ਜੀ, ਸਾਫ਼ ਸਫਾਈ ਪਈ ਹੈ, ਸਵੇਰ ਦਾ ਟਾਈਮ ਆ।
ਅੱਛਾ, ਸਾਫ ਸਫਾਈ ਚੱਲਣਾ।
ਹਾਂਜੀ, ਸਫਾਈ ਦਾ ਕੰਮ ਤਾਂ ਫ੍ਰੀ ਟਾਈਮ 'ਚ ਹੁੰਦਾ ਹੈ ਜੀ।
ਹਾਂ, ਬ ਕਰ ਦੇਣਾ, ਮੈਨੂੰ ਪਤਾ ਤਾਂ ਸਾਰੀ। ਕਲਰ ਲੱਗਿਆ ਕੱਢਣ, ਇਹ ਜੇ ਆ ਗਿਆ ਆਪਣੇ ਫਿੱਟ ਆਪਾਂ ਨੇ ਉਹ ਬਦਲ ਲੈਣਾ ਉਹਦੇ ਨਾਲ ਤੇ।
ये वाला
ਹੈਂ, ਅੱਛਾ, ਨਹੀਂ ਤਾਂ ਠੀਕ ਹੈ ਹਰਜੀਤ, ਹਰ ਜਸ਼ਨ ਉਹ ਠੀਕ ਆ ਹਨਾ?
कलर ये भी सोहना है, ये ब्लू में।
ਹੈਂ, ਉਹ ਕਮ ਉਹ ਕਲਰ ਨੇ ਕਮਰੇ 'ਚ ਗੱਲ ਬਣਾ ਦੇਣੀ। ਚਲ ਉਹੀ ਦੇ ਦੇ, ਉਹ ਵਾਲਾ ਕਲਰ ਮਰਾ ਦੇ ਤੇ। Thank you ਵੀਰੇ ਤੇਰਾ।